AWAZ-E-KHALAK channel ਦੇਖਣ ਵਾਲੇ ਦੁਨੀਆ ਭਰ ਦੇ ਸਾਰੇ ਇਨਸਾਫ ਪਸੰਦ ਅਤੇ ਪੰਜਾਬ ਪ੍ਰੇਮੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬੀਤੇ ਕੱਲ੍ਹ ਨਾਰਥ ਜ਼ੋਨ ਦੇ ਭਾਰਤ ਦੇ ਮੁੱਖ ਮੰਤਰੀਆਂ ਦੀ ਸੂਰਜਕੁੰਡ ਹਰਿਆਣਾ ਵਿਖੇ ਇੱਕ ਉੱਚ ਪੱਧਰੀ ਬੈਠਕ ਹੋਈ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਅਗਵਾਈ ਦੇ ਵਿੱਚ। ਵਿਚਾਰ ਚਰਚਾ ਹੋਈ ਅਤੇ ਉਸ ਵਿਚਾਰ ਚਰਚਾ ਦੇ ਵਿੱਚ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੇ ਕਹਿਣ 'ਤੇ ਅਨੁਸਾਰ ਜਿਹੜੀ ਉਹਨਾਂ ਨੇ ਪ੍ਰੈਸ ਕਾਨਫਰੰਸ 'ਚ ਗੱਲਾਂ ਕੀਤੀਆਂ ਵੀ ਮੈਂ ਪੰਜਾਬ ਦੀਆਂ ਮੰਗਾਂ ਬਾਰੇ ਬੜੀ ਜ਼ੋਰਦਾਰ ਆਵਾਜ਼ ਬੁਲੰਦ ਕੀਤੀ। ਮੈਂ ਪੰਜਾਬ ਯੂਨੀਵਰਸਿਟੀ ਦੀ ਗੱਲ ਕੀਤੀ, ਮੈਂ ਚੰਡੀਗੜ੍ਹ ਦੀ ਗੱਲ ਗੱਲ ਕੀਤੀ, ਮੈਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਗੱਲ ਕੀਤੀ ਅਤੇ ਹੋਰ ਕਾਫੀ ਗੱਲਾਂ ਹੋਈਆਂ। ਬਹੁਤ ਚੰਗੀ ਗੱਲ ਕਰਨੀਆਂ ਚਾਹੀਦੀਆਂ ਸੀਗੀਆਂ, ਕਿਉਂਕਿ ਜਿਹੜਾ ਵੀ ਪੰਜਾਬ ਦਾ ਮੁੱਖ ਮੰਤਰੀ ਹੋ ਹੋਵੇ ਉਹਨੂੰ ਪੰਜਾਬ ਦੀਆਂ ਮੰਗਾਂ ਬਾਰੇ ਤਾਂ ਗੱਲ ਕਰਨੀ ਹੀ ਬਣਦੀ ਹੈ। ਪੰਜਾਬ ਦੀਆਂ ਜਿਹੜੀਆਂ ਇਹ ਮੰਗਾਂ, ਇਹ ਜਦ ਦਾ ਪੰਜਾਬ ਇੱਕ ਵੱਖਰਾ ਸੂਬਾ ਬਣਿਆ ਉਸ ਸਮੇਂ ਤੋਂ ਹੀ ਨਾਲ ਦੀ ਨਾਲ ਚੱਲ ਰਹੀਆਂ। ਭਾਵ ਪੰਜਾਬ ਬਣ ਵੀ ਗਿਆ, ਪਰ ਪੰਜਾਬ ਨੂੰ ਇੱਕ ਅਜਿਹਾ ਸੂਬਾ ਬਣਾ ਦਿੱਤਾ ਗਿਆ ਜਿਹਦੀ ਆਪਣੀ ਪੂਰੀ ਰਾਜਧਾਨੀ ਨਹੀਂ ਹੈ। ਚੰਡੀਗੜ੍ਹ ਜਿਹੜਾ ਕਿ ਪੰਜਾਬੀ ਬੋਲਦੇ ਇਲਾਕਿਆਂ ਨੂੰ ਲੈ ਕੇ ਬਣਾਇਆ ਗਿਆ ਹੈ, ਉਹਦਾ ਅਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਿਹਦਾ ਪਾਣੀ ਭਾਖੜਾ ਹੈੱਡ ਦਾ ਪੰਜਾਬ ਨੂੰ ਬਹੁਤ ਵੱਡੇ ਪੱਧਰ 'ਤੇ ਨੁਕਸਾਨ ਕਰਦਾ ਜਦੋਂ ਹੜ੍ਹ ਆਉਂਦੇ ਆ। ਅਤੇ ਰਿਪੇਰੀਅਨ ਲਾ ਇਹ ਕਹਿੰਦਾ ਵੀ ਜਿਸ ਸੂਬੇ ਦੇ ਵਿੱਚੋਂ ਪਾਣੀ ਲੰਘਦਾ ਅਤੇ ਜਿੱਥੇ ਉਹ ਜ਼ਿਆਦਾ ਪ੍ਰਭਾਵਿਤ ਕਰਦਾ, ਨੁਕਸਾਨ ਕਰਦਾ, ਤਾਂ ਪਹਿਲਾ ਹੱਕ ਉਹਨਾਂ ਦਾ। ਭਾਰਤ ਦੇ ਸਾਰੇ ਸੂਬਿਆਂ 'ਚ ਜਿੱਥੇ ਦਰਿਆ ਲੰਘਦੇ ਆ ਉੱਥੇ ਇਹ ਜਿਹਾ ਫੈਸਲਾ, ਅਜਿਹਾ ਵਿਤਕਰਾ ਕਿਸੇ ਨਾਲ ਨਹੀਂ ਕੀਤਾ ਗਿਆ, ਪਰ ਪੰਜਾਬ ਦੇ ਨਾਲ ਇਹ ਵਿਤਕਰਾ ਹੋਇਆ। ਇੱਥੇ ਪਾਣੀ ਪੰਜਾਬ 'ਚੋਂ ਲੰਘਦਾ ਹੈ, ਹੜ੍ਹ ਪੰਜਾਬ ਨੂੰ ਪ੍ਰਭਾਵਿਤ ਕਰਦੇ ਆ, ਪਰ ਜਿਹੜਾ ਮੈਨੇਜਮੈਂਟ ਬੋਰਡ ਦਾ ਕੰਟਰੋਲ ਆ ਉਹ ਕੇਂਦਰ ਕੋਲ ਆ, ਅਤੇ ਜਿਹੜਾ ਕਿ ਲਗਾਤਾਰ ਉਹਨਾਂ ਕੋਲ ਹੀ ਚੱਲ ਰਿਹਾ। ਇਹ ਸਾਰਾ ਕੁਝ ਇੰਦਰਾ ਗਾਂਧੀ ਦੇ ਸਮੇਂ ਤੋਂ ਹੀ ਚੱਲ ਰਿਹਾ, ਬਲਕਿ ਸਮੇਂ-ਸਮੇਂ 'ਤੇ ਪੰਜਾਬ ਨੂੰ ਦੇਣ ਦੀ ਥਾਂ 'ਤੇ ਪੰਜਾਬ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਗਈ।
ਰਾਜੀਵ ਲੌਂਗੋਵਾਲ ਅਕੋਰਡ ਦੇ ਵਿੱਚ ਵੀ ਚੰਡੀਗੜ੍ਹ ਛੱਬੀ ਜਨਵਰੀ ਨੂੰ ਦੇਣ ਦੇ ਹਵਾਲੇ ਦੀ ਗੱਲ ਹੋਈ ਸੀਗੀ, ਪਰ ਪੰਜਾਬ ਦੇ ਉਸ ਸਮੇਂ ਦੇ ਕਮਜ਼ੋਰ ਮੁੱਖ ਮੰਤਰੀ ਸਰਜੀਤ ਸਿੰਘ ਬਰਨਾਲਾ ਜੇਕਰ ਉਸ ਦਿਨ, ਜਿਸ ਦਿਨ ਉਹਨਾਂ ਦੀ ਇਹ ਮੰਗ ਤੋਂ ਕੇਂਦਰ ਮੁੱਕਰ ਰਿਹਾ ਸੀਗਾ, ਤਾਂ ਉਸ ਦਿਨ ਅਸਤੀਫਾ ਦੇ ਦਿੰਦੇ ਤਾਂ ਕੁਝ ਹੋਰ ਹੋਣਾ ਸੀ, ਪਰ ਅਜਿਹਾ ਨਹੀਂ ਹੋਇਆ। ਪੰਜਾਬ ਦਾ ਜਿੰਨਾ ਨੁਕਸਾਨ ਪੰਜਾਬ ਦੇ ਇਹਨਾਂ ਕੁਰਸੀ ਚਿਪਕੂਆਂ ਨੇ ਕੀਤਾ, ਕਿਸੇ ਨੇ ਨਹੀਂ ਕੀਤਾ। ਪੰਜਾਬੀ ਬੋਲਦੇ ਇਲਾਕਿਆਂ ਦੇ ਵਿੱਚ ਵੀ ਅਸੀਂ ਪੰਜਾਬੀ ਨੂੰ ਪੂਰੀ ਤਰ੍ਹਾਂ ਲਾਗੂ ਨਹੀਂ ਕਰ ਸਕੇ। ਪੰਜਾਬੀ ਭਾਸ਼ਾ ਦੇ ਅਧਾਰ ਤੇ ਪੰਜਾਬ ਬਣਿਆ, ਪਰ ਪੰਜਾਬ ਦੇ ਵਿੱਚ ਹੀ ਪੰਜਾਬੀ ਭਾਸ਼ਾ ਦੇ ਨਾਲ ਵਿਤਕਰਾ ਬਾਦਸਤੂਰ ਜਾਰੀ ਆ। ਬਹੁਤ ਸਾਰੇ ਅਜਿਹੇ ਸਕੂਲ ਜਿਹੜੇ ਕਿ ਨਾਗਪੁਰੀ ਸੋਚ ਦੇ ਅਧੀਨ ਚੱਲਦੇ ਨੇ, ਉੱਥੇ ਐਸੇ ਐਸੇ ਪ੍ਰਿੰਸੀਪਲ ਤੁਹਾਨੂੰ ਮਿਲ ਜਾਣਗੇ ਜਿਨ੍ਹਾਂ ਨੂੰ ਪੰਜਾਬੀ ਬੋਲਣੀ ਨਹੀਂ ਆਉਂਦੀ, ਪਰ ਸਰਕਾਰ ਦਾ ਕੋਈ ਧਿਆਨ ਨਹੀਂ। ਹਾਲਾਂਕਿ ਜਿਹੜਾ ਭਾਸ਼ਾ ਐਕਟ ਆ, ਉਹਦੇ 'ਚ ਬਿਲਕੁਲ ਕਲੀਅਰ ਆ ਵੀ ਜਿਹੜਾ ਇਹਦੀ ਉਲੰਘਣਾ ਕਰੂਗਾ ਉਹਦੇ ਲਈ ਸਜ਼ਾ ਦਾ ਵੀ ਵਿੱਚ ਇੰਤਜ਼ਾਮ ਹੈਗਾ, ਪਰ ਇੱਥੇ ਪੰਜਾਬ ਦੇ ਵਿੱਚ ਤੁਹਾਨੂੰ ਬੋਰਡ, ਦੁਕਾਨਾਂ ਦੇ ਬਾਹਰ ਬੋਰਡ ਅੰਗਰੇਜ਼ੀ 'ਚ ਮਿਲ ਜਾਣਗੇ, ਪੰਜਾਬੀ 'ਚ ਹੇਠਾਂ ਜਾ ਕੇ ਮਿਲਣਗੇ ਜਾਂ ਹੋਣਗੇ ਹੀ ਨਹੀਂ। ਕਈ ਥਾਂ 'ਤੇ ਤਾਂ ਹਿੰਦੀ 'ਚ ਤੁਹਾਨੂੰ ਨਜ਼ਰ ਆਉਣਗੇ, ਪਰ ਤੁਸੀਂ ਕਿਸੇ ਵੀ ਸਟੇਟ ਚਲੇ ਜਾਓ, ਬੰਗਾਲ ਚਲੇ ਜਾਓ, ਤਾਮਿਲਨਾਡੂ ਚਲੇ ਜਾਓ, ਕਰਨਾਟਕ ਚਲੇ ਜਾਓ, ਉੜੀਸਾ ਚਲੇ ਜਾਓ, ਮਹਾਰਾਸ਼ਟਰ ਚਲੇ ਜਾਓ, ਉਹਨਾਂ ਦੀ ਸਟੇਟ ਦੀ ਜਿਹੜੀ ਭਾਸ਼ਾ ਹੈ ਉਹ ਨੰਬਰ ਇੱਕ 'ਤੇ ਤੁਹਾਨੂੰ ਨਜ਼ਰ ਆਊਗੀ ਅਤੇ ਨੰਬਰ ਦੋ 'ਤੇ ਇੰਗਲਿਸ਼, ਨੰਬਰ ਤਿੰਨ 'ਤੇ ਹਿੰਦੀ। ਅਤੇ ਜਿਹੜਾ ਤਾਮਿਲਨਾਡੂ ਦੇ ਮੁੱਖ ਮੰਤਰੀ ਸਟਾਲਿਨ ਆ, ਉਹਨਾਂ ਨੇ ਤਾਂ ਭਾਸ਼ਾ ਬਾਰੇ ਬੜਾ ਸਖਤ ਸਟੈਂਡ ਲਿਆ, ਅਸੀਂ ਕਿਉਂ ਨਹੀਂ ਲੈ ਸਕੇ? ਸਾਡੇ ਲੀਡਰਾਂ ਦੀ ਕਮਜ਼ੋਰੀਆਂ ਨੇ ਪੰਜਾਬ ਦਾ ਜਿੰਨਾ ਨੁਕਸਾਨ ਕੀਤਾ ਕਿਸੇ ਨੇ ਨਹੀਂ ਕੀਤਾ। ਕੇਂਦਰ ਦੀ ਨੀਤੀ ਤਾਂ ਹੈ ਹੀ, ਪੰਜਾਬ ਦਾ ਪਾਣੀ ਖੋਹ ਕੇ ਲਿਜਾਣ ਦੀ ਗੱਲ, ਜਿਵੇਂ ਐਸ ਵਾਈ ਐਲ ਦਾ ਨਹਿਰ ਦਾ ਟੱਕ ਲਵਾਇਆ ਗਿਆ ਕਪੂਰੀ ਦੇ ਵਿੱਚ, ਇੰਦਰਾ ਗਾਂਧੀ ਨੇ ਚਾਂਦੀ ਦੀ ਕਹੀ ਦੇ ਨਾਲ ਟੱਕ ਲਾਇਆ, ਕੈਪਟਨ ਅਮਰਿੰਦਰ ਸਿੰਘ ਨੇ ਲਵਾਇਆ, ਪੰਜ ਪਾਰਟੀਆਂ ਨੇ ਉੱਥੇ ਮੋਰਚਾ ਵੀ ਲਾਇਆ, ਜਿਹੜਾ ਬਾਅਦ ਦੇ ਵਿੱਚ ਫਿਰ ਉੱਥੋਂ ਅਕਾਲੀ ਦਲ ਧਰਮ ਯੁੱਧ ਮੋਰਚੇ 'ਤੇ ਚਲਾ ਗਿਆ ਸ੍ਰੀ ਅਕਾਲ ਤਖਤ ਸਾਹਿਬ ਤੋਂ, ਤਾਂ ਬਾਕੀ ਪਾਰਟੀਆਂ ਪਿੱਛੇ ਹਟ ਗਈਆਂ।
ਕੱਲਾ ਇਹ ਮੰਗਾਂ ਕੇਵਲ ਅਕਾਲੀ ਦਲ ਦੀਆਂ ਨਹੀਂ ਸੀ, ਸਮੁੱਚੇ ਪੰਜਾਬ ਦੀਆਂ ਸੀਗੀਆਂ। ਪਰ ਪੰਜਾਬ ਦੀਆਂ ਪਾਰਟੀਆਂ ਨੇ ਸਾਥ ਕਿਉਂ ਦੇਣਾ ਸੀ? ਕਿਉਂਕਿ ਮੁੱਦਾ ਸਾਰਾ ਕਾਂਗਰਸ ਪਾਰਟੀ ਦੇ ਸਮੇਂ ਹੀ ਪੈਦਾ ਹੋਇਆ, ਤਾਂ ਉਹਨਾਂ ਦਾ ਫਰਜ਼ ਇਹ ਬਣਦਾ ਸੀਗਾ। ਕਾਂਗਰਸ ਦੀਆਂ ਇੰਨੀਆਂ ਸਰਕਾਰਾਂ ਰਹੀਆਂ ਵੀ ਸਮੇਂ ਸ਼ਰੇਆਮ ਸਾਰੀਆਂ ਮੰਗਾਂ ਖੁੱਲ੍ਹਦਿਲੀ ਨਾਲ ਮੰਨਦੇ ਤਾਂ ਪੰਜਾਬ ਦੇ ਵਿੱਚ ਲੱਖਾਂ ਨੌਜਵਾਨਾਂ ਦੀ ਨਸਲਕੁਸ਼ੀ ਵੀ ਨਹੀਂ ਹੋਣੀ ਸੀ, ਨਾ ਦਰਬਾਰ ਸਾਹਿਬ 'ਤੇ ਹਮਲਾ ਹੋਣਾ ਸੀਗਾ, ਨਹੀਂ ਹੋ ਸਕਿਆ। ਐਮਰਜੈਂਸੀ ਲੱਗੀ, ਸਾਡੇ ਲੀਡਰਾਂ ਨੂੰ ਵੱਡੀ ਪੇਸ਼ਕਸ਼ਾਂ ਵੀ ਹੋਈਆਂ ਇੰਦਰਾ ਗਾਂਧੀ ਵੱਲੋਂ, ਪਰ ਉਹ ਨਾ ਮੰਨੀਆਂ ਗਈਆਂ। ਅਤੇ ਹੋ ਸਕਦਾ ਸ਼ਾਇਦ ਕੋਈ ਲੀਡਰ ਹੁੰਦਾ, ਉਹ ਪੰਜਾਬ ਦੇ ਹਿੱਤਾਂ ਲਈ ਉਹ ਮੰਗਾਂ ਉਹਨਾਂ ਗੱਲਾਂ 'ਤੇ ਸਹਿਮਤ ਹੋ ਜਾਂਦਾ ਅਤੇ ਪੰਜਾਬ ਲਈ ਕੁਝ ਲੇਖ ਖੱਟਦਾ, ਜਿਵੇਂ ਕਿ ਅਕਸਰ ਤਾਮਿਲਨਾਡੂ ਵਾਲੇ ਕਰਦੇ ਆ। ਪਰ ਅਸੀਂ ਨਹੀਂ, ਅਸੀਂ ਅਸਫਲ ਰਹੇ, ਨੁਕਸਾਨ ਵੀ ਕਰਾਇਆ। ਅਨੰਦਪੁਰ ਸਾਹਿਬ ਦੇ ਮਤੇ 'ਤੇ ਲੜਾਈ ਵੀ ਵਿੱਢੀ, ਪਰ ਕਿੱਥੇ ਗਿਆ ਅਨੰਦਪੁਰ ਸਾਹਿਬ ਦਾ ਮਤਾ? ਉੱਨੀ ਸੌ ਚੁਰਾਸੀ ਤੋਂ ਬਾਅਦ ਸਾਡੇ ਅਕਾਲੀ ਵੀਰ ਹੀ ਅਨੰਦਪੁਰ ਸਾਹਿਬ ਦੇ ਮਤੇ ਨੂੰ ਭੁੱਲ ਗਏ, ਜਿਹੜੀ ਵੱਧ ਅਧਿਕਾਰਾਂ ਦੀ ਗੱਲ ਕਰਦੇ ਸੀ ਵੀ ਕਿਤੇ ਕੇਂਦਰ ਨਾਰਾਜ਼ ਨਾ ਹੋ ਜਾਵੇ। ਇਸ ਵੀ ਕੇਂਦਰ ਨਾਰਾਜ਼ ਨਾ ਹੋ ਜਾਵੇ, ਜਿੰਨਾ ਨੁਕਸਾਨ ਪੰਜਾਬੀਆਂ ਨੇ ਝੱਲਿਆ ਸ਼ਾਇਦ ਕਿਸੇ ਨੇ ਨਹੀਂ ਝੱਲਿਆ। ਇੱਥੇ ਤਾਂ ਕਈ ਇਹੋ ਜਿਹੇ ਲੀਡਰ ਆ ਗਏ, ਜਦੋਂ ਹਰਿਆਣੇ ਚਲੇ ਗਏ ਮੌਜੂਦਾ ਸਰਕਾਰ ਦੇ, ਉਹਨਾਂ ਨੇ ਵੀ ਗੱਲ ਕਹਿ ਤੀ ਉੱਥੇ ਦੇ ਇੱਕ ਰਾਜ ਸਭਾ ਦੇ ਐਮ ਪੀ ਦੀ ਮੌਜੂਦਗੀ ਦੇ ਵਿੱਚ ਵੀ ਸਾਡੀ ਜੇ ਹਰਿਆਣੇ ਸਰਕਾਰ ਆ ਗਈ, ਪੰਜਾਬ 'ਚ ਵੀ ਸਾਡੀ ਸਰਕਾਰ ਆ, ਅਸੀਂ ਹਰਿਆਣੇ ਨੂੰ ਪਾਣੀ ਦੇਵਾਂਗੇ, ਐਸ ਵਾਈ ਐਲ ਬਣਾਵਾਂਗੇ। ਅਤੇ ਸਾਡਾ ਜਿਹੜਾ ਦਿੱਲੀ ਦਾ ਵੱਡਾ ਆਗੂ ਸੀਗਾ, ਉਹ ਕਹਿੰਦਾ ਪਾਣੀ ਤੋਂ ਸਭ ਕੋ ਚਾਹੀਏ, ਪੰਜਾਬ ਕੋ ਵੀ ਚਾਹੀਏ, ਹਰਿਆਣੇ ਕੋ ਵੀ ਚਾਹੀਏ, ਦਿੱਲੀ ਕੋ ਵੀ ਚਾਹੀਏ। ਸਤਲੁਜ ਦੇ ਯਮੁਨਾ ਲਿੰਕ ਦੀ ਗੱਲ ਹੁੰਦੀ ਹੈ ਤਾਂ ਯਮੁਨਾ ਸਤਲੁਜ ਲਿੰਕ ਦੀ ਗੱਲ ਜਿਹੜੀ ਭਗਵੰਤ ਮਾਨ ਨੇ ਕਰੀ ਹੈ, ਬਿਲਕੁਲ ਜਾਇਜ਼ ਕਰੀ ਹੈ। ਪੰਜਾਬ ਨੂੰ ਕੋਈ ਉਹਨਾਂ ਦਾ ਹਿੱਸਾ ਦੇਣ ਨੂੰ ਤਿਆਰ ਨਹੀਂ। ਰਾਜਸਥਾਨ ਜੇ ਪੱਥਰ ਆ ਤਾਂ ਪੱਥਰ ਕੀ ਫ੍ਰੀ ਦਿੰਦਾ, ਅਤੇ ਇੱਥੇ ਪਾਣੀ ਦਾ ਫ੍ਰੀ 'ਚ ਪਾਣੀ ਦਿੱਤਾ ਜਾ ਰਿਹਾ, ਜਿਹੜਾ ਰਿਪੇਰੀਅਨ ਸਾਡਾ ਸੂਬਾ ਵੀ ਨਹੀਂ ਹੈ। ਨਾ ਚੰਡੀਗੜ੍ਹ ਮਿਲਿਆ, ਨਿਊ ਚੰਡੀਗੜ੍ਹ ਬਣਾ ਲਿਆ, ਸਾਰੇ ਪੰਜਾਬ ਦੇ ਦੇ ਦਫ਼ਤਰ ਚੰਡੀਗੜ੍ਹੋਂ ਕੱਢ ਕੇ ਅਸੀਂ ਮੋਹਾਲੀ 'ਚ ਲਿਆਏ। ਸਾਡੀਆਂ ਗਲਤੀਆਂ ਦਾ ਖਮਿਆਜਾ ਸਾਡੀਆਂ ਨਸਲਾਂ ਨੂੰ ਭੁਗਤਣਾ ਪੈ ਰਿਹਾ। ਅਤੇ ਜੇਕਰ ਹੁਣ ਭਗਵੰਤ ਮਾਨ ਨੇ ਗੱਲ ਕੀਤੀ ਆ ਤਾਂ ਚੰਗੀ ਗੱਲ ਕੀਤੀ ਆ, ਪਰ ਦੇਖਣਾ ਇਹ ਪ ਪਊਗਾ ਵੀ ਜਿਹੜੇ ਜੋ ਉਹ ਬਾਹਰ ਕਹਿ ਰਹੇ ਆ ਕਿ ਬਾਕੀ ਸਟੇਟਾਂ ਦੇ ਜਦੋਂ ਉਹਨਾਂ ਦੀਆਂ ਪ੍ਰੈਸ ਕਾਨਫਰੰਸਾਂ ਆਉਣਗੀਆਂ, ਉਹਨਾਂ ਦੇ ਮੁੱਖ ਮੰਤਰੀਆਂ ਦਾ ਪਤਾ ਲੱਗ ਜੂਗਾ ਵੀ ਕਿ ਉਹਦੇ 'ਚ ਕਿੰਨੀ ਕੁ ਸੱਚਾਈ ਆ, ਕਿੰਨਾ ਕੁ ਵਜਨ ਆ। ਅਤੇ ਜਿਹੜੀ ਉਹਨਾਂ ਨੇ ਡੈਫਰ ਕਰਨ ਦੀ ਗੱਲ ਕਰੀ ਆ, ਸਟੇਟਸ ਕੋ ਕਰਨ ਦੀ ਗੱਲ ਆ, ਕੀ ਅਮਿਤ ਸ਼ਾਹ ਉਹਨਾਂ ਗੱਲਾਂ 'ਤੇ, ਜਿਵੇਂ ਉਹ ਕਹਿੰਦੇ ਵੀ ਸਾਰੀਆਂ ਗੱਲਾਂ ਉਹ ਮੰਨ ਰਹੇ ਆ, ਪੰਜਾਬ ਯੂਨੀਵਰਸਿਟੀ ਦੇ ਸੈਨੇਟ ਦੀ ਇਲੈਕਸ਼ਨ ਦੀ ਚਿੱਠੀ ਜਾਰੀ ਹੋ ਜੂਗੀ, ਉਹ ਹੋ ਜੂਗਾ, ਉਹ ਸਮਾਂ ਦੱਸੂਗਾ। ਕਿਉਂਕਿ ਪਹਿਲਾਂ ਵੀ ਉਸ ਤੋਂ ਪਹਿਲਾਂ ਪੰਜ ਸੌ ਪੰਜਾਹ ਸਾਲਾਂ 'ਤੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਸਿੱਖ ਬੰਦਿਆਂ ਨੂੰ ਰਿਹਾ ਕਰਨ ਦੀ ਗੱਲ ਕੀਤੀ ਸੀ, ਨੋਟੀਫਿਕੇਸ਼ਨ ਵੀ ਹੋਇਆ ਸੀਗਾ, ਪਰ ਬਾਅਦ ਦੇ ਵਿੱਚ ਪਰਨਾਲਾ ਉੱਥੇ ਦਾ ਉੱਥੇ। ਸੋ ਅਸੀਂ ਆਸ ਕੇਵਲ ਇਹ ਕਰਦੇ ਹਾਂ ਵੀ ਸਮੁੱਚੀਆਂ ਪਾਰਟੀਆਂ ਪੰਜਾਬ ਦੇ ਇਹਨਾਂ ਮੁੱਦਿਆਂ 'ਤੇ ਇਕਜੁੱਟ ਹੋਣ, ਇਹਦੇ ਬਾਰੇ ਜੁਆਇੰਟ ਐਕਸ਼ਨ ਬਣਾਉਣ ਅਤੇ ਉਹੀ ਵੱਧ ਅਧਿਕਾਰਾਂ ਦੀ, ਕਿਉਂਕਿ ਪੰਜਾਬ ਦੇ ਕੋਲ ਤਾਂ ਹੁਣ ਡੀ ਜੀ ਪੀ ਲਾਉਣ ਦਾ ਵੀ ਅਧਿਕਾਰ ਨਹੀਂ। ਫੰਡ ਇਕੱਠੇ ਕਰਕੇ ਸੈਂਟਰ ਨੂੰ ਦਿੱਤੇ ਜਾਂਦੇ ਆ, ਉਹ ਤੋਂ ਬਾਅਦ ਭਿਖਾਰੀਆਂ ਵਾਂਗੂ ਫੰਡ ਮੰਗੇ ਜਾਂਦੇ ਆ। ਸਿੱਖਿਆ ਦੇ ਵੀ ਨੈਸ਼ਨਲ ਐਜੂਕੇਸ਼ਨ ਪਾਲਿਸੀ ਨੂੰ ਅਸੀਂ ਲਾਗੂ ਕਰਨ ਦੀ ਗੱਲ ਕਰਦੇ ਹਾਂ, ਪਰ ਪੰਜਾਬ ਦੀ ਐਜੂਕੇਸ਼ਨ ਪਾਲਿਸੀ ਦਾ ਕੀ ਆ, ਉੱਥੇ ਅਧਿਕਾਰ ਕੀ ਆ, ਪੰਜਾਬੀ ਭਾਸ਼ਾ ਦਾ ਅਧਿਕਾਰ ਕਿੱਥੇ ਚਲਾ ਗਿਆ? ਖੇਤੀਬਾੜੀ ਦੇ ਬਿੱਲਾਂ ਦਾ, ਖੇਤੀਬਾੜੀ ਦਾ ਸਾਡਾ ਪਹਿਲਾਂ ਸਟੇਟ ਸਬਜੈਕਟ ਸੀਗਾ, ਕਨਕਰੈਂਟ ਲਿਸਟ 'ਚ ਕਿਵੇਂ ਚਲਾ ਗਿਆ? ਬਹੁਤ ਵੱਡੇ ਮੁੱਦੇ ਆ। ਕਿਉਂ ਸਾਡੇ ਨੌਜਵਾਨਾਂ ਨੂੰ ਆਵਾਜ਼ ਚੱਕਣੀ ਪੈ ਰਹੀ ਹੈ? ਕਿਉਂ ਨੌਜਵਾਨਾਂ ਦੀਆਂ ਇੰਨੀਆਂ ਸ਼ਹਾਦਤਾਂ ਕਰਾਈਆਂ ਜਾ ਰਹੀਆਂ? ਇਹ ਜਿਹੜੇ ਕੁਰਸੀ 'ਤੇ ਬੈਠਣ ਵਾਲੇ ਲੀਡਰ ਆ, ਇਹਨਾਂ ਨੂੰ ਹੁਣ ਆਪਣੀ ਇਕਜੁੱਟਤਾ ਦਿਖਾ ਕੇ ਪੰਜਾਬ ਦੇ ਲਈ ਕੁਝ ਕਰ ਗੁਜ਼ਰਨ ਦੀ ਲੋੜ ਆ। ਅਤੇ ਜੇਕਰ ਆਮ ਆਦਮੀ ਪਾਰਟੀ ਸਾਰੇ ਲੀਡਰਾਂ ਨੂੰ ਨਾਲ ਲੈ ਕੇ, ਸਾਰੀਆਂ ਪਾਰਟੀਆਂ, ਸਾਰੀਆਂ ਧਿਰਾਂ ਨੂੰ ਨਾਲ ਲੈ ਕੇ ਕੋਈ ਜੁਆਇੰਟ ਐਕਸ਼ਨ ਕਰਦੀ ਆ, ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਦਾ ਭਵਿੱਖ ਉੱਜਲ ਵੀ ਹੋ ਸਕਦਾ। ਪਰ ਦੇਖਣਾ ਇਹ ਆ ਵੀ ਸੁਹਿਰਦਤਾ ਕਿੰਨੀ ਕੁ ਕਾਇਮ ਰਹਿੰਦੀ ਹੈ, ਕਿੰਨੀ ਕੁ ਨਹੀਂ, ਕਿਹੜੀ ਪਾਰਟੀ ਪੰਜਾਬ ਲਈ ਸਿੰਸੀਅਰ ਆ, ਕਿਹੜਾ ਨਹੀਂ, ਕਿਹੜੀ ਲੋਕਾਂ ਲਈ ਸਿੰਸੀਅਰ ਆ, ਕਿਹੜੀ ਨਹੀਂ, ਇਹ ਫੈਸਲਾ ਲੋਕ ਕਰਨਗੇ ਅਤੇ ਆਉਣ ਵਾਲਾ ਸਮਾਂ ਦੱਸੂਗਾ। ਪਰ ਫਿਲਹਾਲ ਪੰਜਾਬ ਰੱਬ ਆਸਰੇ ਆ, ਅਮਨ ਕਾਨੂੰਨ ਦਾ ਵੀ ਬੁਰਾ ਹਾਲ ਆ ਅਤੇ ਜਿਹੜੇ ਸਿੱਖਾਂ ਨੂੰ ਬੰਦੀਆਂ ਨੂੰ ਕੀ ਛੱਡਣਾ, ਤਾਂ ਇੱਥੇ ਤਾਂ ਹੋਰ ਬੜੇ ਅੰਮ੍ਰਿਤਪਾਲ ਵਰਗੇ ਚੱਕ ਕੇ ਅੰਦਰ ਕਰਤੇ ਅਤੇ ਅਜੇ ਤੱਕ ਜਿਹੜੇ ਪੰਜਾਬ ਦੀਆਂ ਜੇਲ੍ਹਾਂ 'ਚ ਵੀ ਆ ਡਿਬਰੂ, ਉਹ ਵੀ ਨਹੀਂ ਛੱਡੇ ਗਏ। ਸੋ ਇਹ ਹਾਲ ਆ। ਤੋ ਆਸ ਕਰਦੇ ਹਾਂ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ ਅਤੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰੋਗੇ ਤਾਂ ਤਾਂ ਜੋ ਅਸੀਂ ਸੱਚ ਦੀ ਆਵਾਜ਼ ਬੁਲੰਦ ਕਰ ਸਕੀਏ ਅਤੇ ਪੰਜਾਬ ਦੇ ਹੱਕਾਂ ਦੀ ਗੱਲ ਕਰ ਸਕੀਏ। ਧੰਨਵਾਦ, ਸ਼ੁਕਰੀਆ, ਸ਼ਬਾ ਖੈਰ।